ਅਕਾਲੀ ਦਲ ਦੇ ਵਰਕਰਾਂ ਦੇ ਵਿੱਚ ਜਿਹੜਾ ਅੱਜ ਉਤਸ਼ਾਹ ਦੇਖਣ ਨੂੰ ਮਿਲਿਆ ਵਿਧਾਨ ਸਭਾ ਹਲਕਾ ਨਵਾਂਸ਼ਹਿਰ ਦੇ ਵਿੱਚ, ਮੈਂ ਸਮਝਦਾ ਕਿ ਸ਼ੁਰੂ ਵੀਹ ਸੌ ਸਤਾਈ ਦੇ ਹੀ ਦਾ ਇਹ ਆਗਾਜ਼ ਜਿਹੜਾ ਹੈ ਸਾਫ਼ ਦਿਸ ਰਿਹਾ ਹੈ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਅਗਵਾਈ ਦੇ ਵਿੱਚ ਵਰਕਰ ਇੰਨੇ ਉਤਸ਼ਾਹਤ ਹੋ ਕੇ ਚੋਣਾਂ ਲੜ ਰਹੇ ਨੇ, ਕਿਉਂਕਿ ਪੱਚੀ ਦੇ ਪੱਚੀ ਜਿਹੜੀਆਂ ਬਲਾਕ ਸੰਮਤੀਆਂ ਨੇ ਤੇ ਤਿੰਨੋਂ ਜ਼ਿਲ੍ਹਾ ਪ੍ਰੀਸ਼ਦ ਨੇ, ਉਹ ਸਾਰੇ ਕੈਂਡੀਡੇਟ ਸਾਹਿਬਾਨ ਅੱਜ ਇਸ ਮੀਟਿੰਗ ਦੇ ਵਿੱਚ ਹਾਜ਼ਰ ਹੋਏ ਨੇ। ਅਸੀਂ ਉਹਨਾਂ ਨੂੰ ਉਮੀਦਵਾਰ ਡਿਕਲੇਅਰ ਕਰ ਦਿੱਤਾ, ਨਿਸ਼ਾਨ ਤੱਕੜੀ ਦਾ ਮਿਲ ਚੁੱਕਿਆ। ਔਰ ਮੈਂ ਵਿਧਾਨ ਸਭਾ ਹਲਕਾ ਦੇ ਔਰ ਸਮੁੱਚੇ ਜ਼ਿਲ੍ਹੇ ਦੇ ਵੋਟਰਾਂ ਨੂੰ ਅਪੀਲ ਕਰਦਾ ਵੀ ਤੱਕੜੀ ਦੇ ਨਿਸ਼ਾਨ ਦੇ ਉੱਤੇ, ਚਾਹੇ ਉਹ ਸੰਮਤੀ ਹੈ ਤੇ ਚਾਹੇ ਜ਼ਿਲ੍ਹਾ ਪ੍ਰੀਸ਼ਦ ਹੈ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਪੰਜਾਬ ਦੇ ਹਿੱਤਾਂ ਦੀ ਰਾਖੀ ਦੇ ਲਈ, ਕਿਉਂਕਿ ਮੁੱਦੇ ਬਹੁਤ ਵੱਡੇ ਨੇ, ਬੀਬੀਐਮਬੀ ਦਾ ਮੁੱਦਾ ਹੈ, ਯੂਨੀਵਰਸਿਟੀ ਦਾ ਮੁੱਦਾ ਹੈ, ਚੰਡੀਗੜ੍ਹ ਦਾ ਮੁੱਦਾ ਹੈ, ਪਾਣੀਆਂ ਦਾ ਮੁੱਦਾ ਹੈ, ਲੋਕ ਹਿੱਤਾਂ ਦੇ ਮੁੱਦੇ ਨੇ, ਪੰਜਾਬ ਨੂੰ ਬਚਾਉਣ ਦੀ ਗੱਲ ਹੈ। ਪੰਜਾਬ ਦੇ ਲੋਕ ਪੰਜਾਬ ਸਰਕਾਰ ਤੋਂ ਬਹੁਤ ਦੁਖੀ ਨੇ ਔਰ ਉਹਦੇ ਖਿਲਾਫ ਰਿਜ਼ੈਂਟਮੈਂਟ ਦੇਣ ਲਈ ਤਿਆਰ ਨੇ। ਔਰ ਸਾਡੇ ਉਮੀਦਵਾਰਾਂ ਨੇ ਅੱਜ ਜਿਹੜਾ ਉਤਸ਼ਾਹ ਦਿਖਾਇਆ, ਮੈਂ ਇਸ ਗੱਲ ਲਈ ਉਹਨਾਂ ਦਾ ਰਿਣੀ ਵੀ ਹਾਂ, ਧੰਨਵਾਦੀ ਵੀ ਹਾਂ। ਔਰ ਮੈਂ ਆਸ ਕਰਦਾ, ਆਸ ਨਹੀਂ ਕਰਦਾ, ਮੇਰਾ ਮਨ ਕਹਿ ਰਿਹਾ ਔਰ ਮੈਂ ਇਸ ਗੱਲ ਦੀ ਗਾਰੰਟੀ ਦੇ ਸਕਦਾ ਕਿ ਬਹੁਤ ਵੱਡੀ ਜਿਹੜੀ ਲੀਡ ਹੈ ਵਿਧਾਨ ਸਭਾ ਨਵਾਂਸ਼ਹਿਰ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਦੀ ਇਸ ਇਲੈਕਸ਼ਨ ਦੇ ਵਿੱਚ ਆਊਗੀ। ਔਰ ਇਸ ਗੱਲ ਲਈ ਜੇ ਕਿਤੇ ਪ੍ਰਸ਼ਾਸਨ ਵੱਲੋਂ ਸਰਕਾਰੀ ਇਸ਼ਾਰੇ ਦੇ ਉੱਤੇ ਜਾਂ ਸਰਕਾਰੀ ਧਿਰ ਦੇ ਨੁਮਾਇੰਦਿਆਂ ਵੱਲੋਂ, ਜਿਹੜੇ ਆਮ ਆਦਮੀ ਪਾਰਟੀ ਇਸ ਵੇਲੇ ਪੰਜਾਬ 'ਚ ਗੁੰਡਾ ਰਾਜ ਫੈਲਾ ਰਹੀ ਹੈ, ਮੈਂ ਚੇਤਾਵਨੀ ਦੇ ਕੇ ਕਹਿਣਾ ਚਾਹੁੰਦਾ ਕਿ ਸਾਡੇ ਵਰਕਰ ਨੂੰ ਹੱਥ ਨਾ ਪਾ ਲਿਓ, ਇੱਕੀਆਂ ਦੇ ਇਕੱਤੀ ਮੋੜਾਂਗੇ ਔਰ ਕਿਤੇ ਫਿਰ ਇਹ ਸੁੱਕੇ ਨਹੀਂ ਅਸੀਂ ਜਾਣ ਦਿਆਂਗੇ ਜੇ ਕਿਤੇ ਸਾਡੇ ਵਰਕਰ ਦੇ ਉੱਤੇ ਕਿਤੇ ਤੁਸੀਂ ਆਪਣਾ ਸਰਕਾਰੀ ਜਰਬ ਜ਼ਬਰ ਜ਼ੁਲਮ ਚਲਾਉਣ ਦੀ ਕੋਸ਼ਿਸ਼ ਕੀਤੀ। ਪਿਛਲੇ ਪੰਜ ਸੱਤ ਦਿਨ ਬਹੁਤ ਥ੍ਰੈਟ ਦਿੱਤੇ ਤੁਸੀਂ, ਸਾਡੇ ਵਰਕਰਾਂ ਨੂੰ ਬਿਠਾਲਣ ਦੀ ਕੋਸ਼ਿਸ਼ ਕੀਤੀ, ਪਰ ਇੱਕ ਗੱਲ ਪੱਕੀ ਆ ਕਿ ਪਹਿਲਾਂ ਮੇਰੇ ਉੱਤੋਂ, ਉਸ ਤੋਂ ਬਾਅਦ ਸਰਦਾਰ ਗੁਰਬਖਸ਼ ਸਿੰਘ ਜੀ ਖਾਲਸਾ ਖੜੇ ਆ, ਸਾਡੀ ਸਮੁੱਚੀ ਟੀਮ ਖੜੀ, ਸਾਡੇ ਉੱਪਰੋਂ ਲੰਘ ਕੇ ਕੋਈ ਵਰਕਰਾਂ ਤੱਕ ਜਾਊਗਾ। ਔਰ ਜੇ ਕਿਸੇ ਅਫਸਰ ਨੇ ਉਹਨਾਂ ਦਾ ਸਾਥ ਦੇਣ ਦੀ ਕੋਸ਼ਿਸ਼ ਕੀਤੀ ਉਸ ਗੱਲ ਦੇ ਵਿੱਚ, ਤੇ ਫੇਰ ਵੀ ਸਾਲ ਇੱਕ ਰਹਿ ਗਿਆ ਤੇ ਉਸ ਤੋਂ ਬਾਅਦ ਫਿਰ ਹਿਸਾਬ ਕਿਤਾਬ ਸਾਰਿਆਂ ਦਾ ਹੋਊਗਾ। ਤੇ ਇਸ ਕਰਕੇ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਕਿ ਨਿਰਪੱਖ ਚੋਣਾਂ ਕਰਾਉਣ ਦੇ ਲਈ ਸਾਡਾ ਸਾਥ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।